ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਘੁਮਿਆਰੇ ਦੇ ਵਿੱਚ। ਘੁਮਿਆਰਾ ਪਿੰਡ ਵੀਰੇ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਇਹ ਚੰਦੜ ਪਿੰਡ ਦਾ ਗਵਾਂਢੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ, ਤੇ ਬਾਈ ਹੁਣਾਂ ਦੇ ਕੋਲੇ ਬਹੁਤ ਸੋਹਣੀਆਂ ਦੋ ਮੱਝਾਂ ਰੱਖੀਆਂ ਹੋਈਆਂ ਤੇ ਉਹਨਾਂ ਦੇ ਦੋ ਤਿੰਨ ਗਾਂ ਜਾਏ ਆ ਮਿੱਤਰੋ। ਤੇ ਉਹਨਾਂ ਜਾਇਆਂ ਦੇ ਵਿੱਚੋਂ ਇੱਕ ਜਾਇਆ ਵੇਚਣਾ ਜਿਹੜਾ ਜਿਹਦੀ ਮਾਂ ਵੀ ਕੋਲੇ ਆ, ਕੰਡੇ ਤੇ ਲਾਉਂਦਾ ਦੁੱਧ ਤਿਆਰ ਮਿਲੂਗਾ। ਪਿਛਲੇ ਸੂਏ ਦਾ ਇਹ ਕੱਟਾ ਵਾ ਮਿੱਤਰੋ, ਇਹ ਹਿਸਾਰ ਦੇ 5310 ਸੀਮਨ ਦਾ ਵਾ। ਪਹਿਲਾਂ ਨੋਟ ਕਰ ਲਿਓ, ਡਾਕਟਰ ਤੋਂ ਗੱਲਬਾਤ ਪੁੱਛ ਕੇ ਤੁਹਾਨੂੰ ਦੱਸਿਆ। 5310 ਨੰਬਰ ਦਾ ਇਹ ਟੈਗ ਜਿਹੜਾ ਇਹਨੂੰ ਕਰਮ ਵਾਲੇ ਨੂੰ ਸੀਮਨ ਲੱਗਿਆ ਹੋਇਆ ਸੀ, ਮੈਂ ਇਹਨੂੰ ਉਹਦਾ ਬੱਚਾ ਵਾ ਇਹ। ਆਓ ਕਰਦੇ ਗੱਲਬਾਤ ਬਾਈ ਦੀ ਨਾਲ ਸਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸਿਹਤਾਂ ਤੇ ਪਰਿਵਾਰ ਸੁਣਾਓ ਜੀ।
ਬਹੁਤ ਵਧੀਆ ਹੈ।
ਚਲੋ ਸ਼ੁਕਰ ਆ ਰੱਬ ਦਾ। ਅੱਛਾ, ਜਾਨਵਰ ਸੋਹਣੇ ਰੱਖੇ ਦੋ ਫਿਰ ਹੈ?
ਬਸ ਜੀ ਐਂ ਹੀ ਆ, ਮਾਲਕ ਦੀ ਕਿਰਪਾ ਹੈ।
ਚਲੋ ਠੀਕ ਹੈ, ਚੰਗੀ ਗੱਲ ਆ ਯਾਰ, ਰੱਖਣੇ ਵੀ ਚੰਗੇ ਹੀ ਚਾਹੀਦੇ, ਇੱਕ ਘੱਟ ਰੱਖ ਲਓ ਬਾਈ, ਹਨਾ। ਅੱਛਾ, ਪਹਿਲੇ ਨੰਬਰ ਤੇ ਝੋਟੀ ਆ ਜਿਹੜੀ, ਹਨਾ?
ਇਹ ਤਾਂ ਹੈ। ਹਾਂਜੀ ਹਾਂਜੀ।
ਤੇ ਇਹ ਫਿਰ ਜਿਹੜਾ ਆਪਾਂ ਕੱਟਾ ਵੇਚਣਾ, ਇਸੇ ਦਾ ਹੀ ਬੱਚਾ ਇਹ?
ਇਸੇ ਦਾ ਬੱਚਾ ਜੀ ਇਹ, ਪਿਛਲੇ ਸੂਏ ਦਾ ਜੀ।
ਪਿਛਲੇ ਸੂਏ ਦਾ ਇਹ? ਕਿੰਨਾ ਕਿੰਨਾ ਦੁੱਧ ਦੇਗੀ ਪਿਛਲੇ ਸੂਏ ਐਤਕੀ?
ਇਹ ਪਿਛਲੇ ਸੂਏ, ਪਹਿਲੇ ਸੂਏ ਜੀ ਇਹਨੇ ਦਿੱਤਾ 12.5 ਲੀਟਰ।
ਜੀ।
ਹੁਣ ਇਹਨੂੰ ਸੂਈ ਨੂੰ ਅੱਜ 22 ਦਿਨ ਹੋ ਗਏ ਆ ਤੇ ਅੱਜ ਕੰਡੇ ਤੇ 15 ਲੀਟਰ ਤਿਆਰ ਹੈ।
ਜੀ। ਐਨ 15 ਲੀਟਰ ਕੰਡੇ ਤੇ ਚੜਾਉਂਦੀ ਆ। ਠੀਕ ਆ, 2 ਕਿਲੋ ਤਾਂ ਹਜੇ ਹੋਰ ਵਾਧੂ ਕਰਮ ਵਾਲੀ।
ਹਾਂਜੀ, ਆਪਣਾ ਕੰਡਾ ਲੱਗਾ ਜੀ। ਇਹ ਤਾਂ ਯਾਰ ਗਾਂ ਮਾਲਕ ਨੂੰ ਪਤਾ ਹੈ।
ਹਾਂ, 16 17 ਸੇਰੀ ਮੈਂ ਬਣ ਜੂ ਵਧੀਆ।
ਹਾਂਜੀ
ਤੀਜੇ ਸੂਏ ਨੂੰ ਬਾਬਾ ਰੱਖੇ ਸੋ 18 19 ਤੇ ਜਾਵੜੂ ਟੁਰਨ। ਝੋਟੀ ਸੋਹਣੀ ਵੀ ਬਹੁਤ ਹੈ ਨਾ ਬਾਈ?
ਹਾਂਜੀ ਹਾਂਜੀ, ਸੋਹਣੀ ਬਹੁਤ ਜੀ।
ਇਹ ਕਿਹੜੇ ਸੀਮਨ ਦੀ, ਇਹਦੇ ਬਾਰੇ ਪਤਾ ਕੁਝ ਕਿ ਨਹੀਂ?
ਇਹ ਸੀਗੀ ਆਪਣੇ
ਪਿਊਸ
ਜਿਹੜਾ ਜ਼ਿਆਦਾ ਨਾਮੀ ਜਿਹਾ ਝੋਟਾ, ਮੈਨੂੰ ਭੁੱਲ ਗਿਆ ਜੀ।
ਬਲੀ ਦੀ ਤਾਂ ਨਹੀਂ ਕਿਤੇ, ਬੱਧਨੀ ਵਾਲੇ ਦੀ?
ਨਹੀਂ, ਬਲੀ ਦੀ ਨਹੀਂ ਸੀਗੀ, ਇਹ ਸੀਗੀ ਆਪਣੀ।
ਵੀਰਾਂ ਵਾਲੀ ਵਾਲੇ ਸੀਮਨ ਦੇ ਵਿੱਚ ਹੋਊਗੀ ਕਿਸੇ ਦੀ।
ਹਾਂ ਹਾਂ
ਤੇ ਝੋਟੀ ਦਾ ਘਰਾਣਾ ਟਿਕਾਣਾ ਹੀ ਦੱਸਦਾ ਕਰਮ ਵਾਲੀ ਦਾ। ਅੱਛਾ, ਕੱਟਾ 53 ਦੱਸਦਾ ਹਨਾ?
ਹਾਂ, ਕੱਟਾ 53 ਦੱਸਦਾ ਜੀ।
ਇਹ ਤਾਂ ਮੈਂ ਪੁੱਛ ਲਿਆ ਡਾਕਟਰ ਤੋਂ ਬਾਈ। ਅੱਛਾ, ਇਹ ਵੇਚਣਾ ਹੁਣ ਆਪਾਂ, ਜੇ ਕੋਈ ਭਰਾ ਕਵੇ ਮੈਂ ਝੋਟੀ ਦੀ ਚਵਾਈ ਕਰਕੇ ਖਰੀਦਣਾ, ਕਰਾ ਦਿਆਂਗੇ ਆਪਾਂ ਜੀ?
ਹਾਂਜੀ ਹਾਂਜੀ ਹਾਂਜੀ, ਜਦੋਂ ਮਰਜ਼ੀ।
ਠੀਕ ਹੈ ਬਾਈ, ਠੀਕ ਹੈ ਜੀ। ਕੀ ਰੇਟ ਰਹੂਗਾ ਇਹਦਾ ਬਾਈ ਜੀ?
ਰੇਟ ਦਾ ਕੋਈ ਗੱਲ ਨਹੀਂ, ਜਿਹੜਾ ਕੋਈ ਰੇਟ ਕਰਨੀ ਆਪਾਂ ਕਰ ਲਾਂਗੇ ਵੀਡੀਓ 'ਚ।
ਬਸ ਜੀ ਬਈ, ਮਤਲਬ ਅੱਗੇ ਵੀ ਬਾਈ ਉਹਨਾਂ ਨੇ ਇੱਕ ਕੱਟਾ ਦਿੱਤਾ ਮਿੱਤਰੋ ਘਰੇ ਰੱਖਣ ਵਾਲੇ ਭਰਾਵਾਂ ਨੂੰ। ਬਾਈ ਹੁਣਾਂ ਦੇ ਵੀ ਆਪਾਂ ਘਰੇ ਰੱਖਣ ਵਾਲਿਆਂ ਨੂੰ ਦੇਣਾ ਤੇ ਲੈ ਜੇ ਪਸ਼ੂਆਂ ਦੇ ਵਿੱਚ ਰੱਖਣ ਵਾਲਾ ਕਿਸੇ ਦੇ ਕੋਲ ਜਾਤ ਨਸਲ ਬਰੀਡ ਬਣ ਜੂਗੀ ਬਈ। ਕੱਟਾ ਚੰਗਾ ਬਹੁਤ ਆ ਟਿਕਾਣੇ ਦਾ, ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਅੱਛਾ, ਤੋਰ ਦਿਓ ਮਾੜਾ ਜਿਹਾ, ਕੱਟਾ ਕੱਢ ਦਿਓ ਬਾਹਰ ਨੂੰ ਜੀ, ਤੁਹਾਨੂੰ ਮੈਂ ਤੋਰ। ਨਹੀਂ ਮਿੱਤਰੋ, ਦੇਖ ਸਕਦੇ ਹੋ ਤੁਸੀਂ ਇਹਨੂੰ ਕਰਮਾਂ ਨੂੰ, ਬਾਡੀ ਬਣਤਰ ਦੇ ਵਿੱਚ ਅੰਗਾ ਆਰਾ ਪੈਰਾਂ ਦਾ ਕੱਟਾ ਕਮਾਲ ਆ। ਬਾਕੀ ਬਈ ਸੋਹਣਾ ਸੁਨੱਖਾ ਆ ਇਹਦਾ ਭਰਾ ਵਾ ਬਾਈ, ਠੀਕ ਆ। ਇਹ ਦੋਵੇਂ ਭਰਾ ਹੀ ਆ। ਇਹ ਬਾਈਆਂ ਦੇ ਨਾਂ ਦਾ ਆ ਕੱਟਾ ਵਾ ਬਾਈ। ਐ ਸੰਭਾਲ ਸੰਭਾਲ ਹੁੰਦੀ ਹੈ, ਸਾਂਭ ਸੰਭਾਲ ਤੋਂ ਬਿਨਾਂ ਬੱਚਾ ਤਿਆਰ ਨਹੀਂ ਹੁੰਦਾ ਮਿੱਤਰੋ। ਮਿਹਨਤ ਤਾਂ ਕਰਨੀ ਪੈਂਦੀ ਹੈ ਕੋਈ ਫਲ ਲੈਣ ਦੇ ਲਈ, ਹਨਾ। ਹੁਣ ਬਾਈ ਜੇ ਜਾਨਵਰ ਚੰਗੇ ਰੱਖੇ ਆ ਤੇ ਚੰਗੇ ਐ ਨਹੀਂ ਹੈਗਾ ਵੀ ਉਹ ਚੰਗੇ ਹੀ ਆ, ਉਹਨਾਂ ਦੀ ਸੰਭਾਲ ਵੀ ਚੰਗੀ ਜ਼ਰੂਰੀ ਹੋਣੀ ਲਾਜ਼ਮੀ। ਇਹ ਵੀ ਗੱਲ ਨਾਲ ਹੁੰਦੀ, ਇਕੱਲਾ ਜਾਨਵਰ ਚੰਗਾ ਕੀ ਕਰੂਗਾ ਜੇ ਆਪਾਂ ਸਾਂਭਿਆ ਹੀ ਨਾ ਬਾਈ। ਉਹਨੂੰ ਦੇਖ ਰੇਖ ਹੁੰਦੀ, ਹਰ ਚੀਜ਼ 'ਤੇ ਸੋਚ ਪਰਖ ਕਰਨੀ ਚਾਹੀਦੀ ਆ।
ਬੱਚੇ ਜਾਏ ਚੰਗੇ ਆ ਬਾਈ, ਬਸ ਸਾਰੇ ਹੀ ਚੰਗੇ ਆ। ਰੇਟ ਜਿਹੜਾ ਉਹ ਬਾਈ ਕਹਿੰਦਾ ਮੈਂ ਫੋਨ ਤੇ ਤੁਹਾਡੇ ਨਾਲ ਰਾਬਤਾ ਕਾਇਮ ਕਰ ਲਿਓ, ਜਿਵੇਂ ਕਿਸੇ ਨੂੰ ਜਚਿਆ ਉਵੇਂ ਮਿਲ ਜੂਗਾ। ਬਾਈ ਨੰਬਰ ਕਿੰਨਾ ਆ ਗਿਆ ਆਪਣਾ ਜੀ?
98155 71609 ਜੀ।
ਜੀ। ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
98155 ਜੀ 71609।
ਜੀ। ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਬਾਈਆਂ ਨਾਲ ਰਾਬਤਾ ਕਾਇਮ ਮਿੱਤਰੋ, ਪਿੰਡ ਘੁਮਿਆਰਾ, ਜ਼ਿਲ੍ਹਾ ਫਰੀਦਕੋਟ।